ਹਾਂ ਸਰ, ਆਪਣਾ ਨਾਮ ਤੇ ਆਪਣੇ ਬਾਰੇ ਦੱਸ ਕੇ ਜਿਹੜੀ ਮੀਟਿੰਗ ਕਰਾਈ ਗਈ, ਕੀ ਮੀਟਿੰਗ ਸੀਗੀ ਤੇ ਧਾਰੀਵਾਲ ਸਾਹਿਬ ਨੇ ਕੀ ਵਿਸ਼ਵਾਸ ਦਿਵਾ ਕੇ ਗਏ?
ਜੀ, ਮੈਂ ਜਸਵਿੰਦਰ ਸਿੰਘ ਕੰਡਾ, ਯੂਥ ਵਾਈਸ ਪ੍ਰੈਜ਼ੀਡੈਂਟ ਆਮ ਆਦਮੀ ਪਾਰਟੀ ਤੋਂ ਅੱਜ ਪੰਜਾਬ। ਅੱਜ ਦੀ ਜੋ ਮੀਟਿੰਗ ਹੈ, ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜੀ ਦੇ ਹੱਕ ਵਿੱਚ ਰੱਖੀ ਗਈ ਸਵਰਨਕਾਰ ਬਰਾਦਰੀ ਵੱਲੋਂ, ਅਤੇ ਸਾਰਿਆਂ ਨੇ ਅੱਜ ਨਿਰਣੇ ਲਿਆ ਹੈ, ਸਾਰੀ ਬਰਾਦਰੀ ਨੇ, ਕਿ ਆਪਾਂ ਸਰਦਾਰ ਧਾਰੀਵਾਲ ਸਾਹਿਬ ਨੂੰ ਵੋਟ ਪ- ਪਾ ਕੇ ਵੱਡੀ ਲੀਡ ਦੇ ਨਾਲ ਜਿਤਾਉਣਾ ਹੈ। ਅਤੇ ਜਿੰਨੀਆਂ ਵੀ ਬਰਾਦਰੀ ਦੀਆਂ ਸਮੱਸਿਆਵਾਂ ਨੇ ਜੋ ਪਿਛਲੇ ਲੰਮੇ ਸਮੇਂ ਤੋਂ ਚੱਲਦੀਆਂ ਪਈਆਂ ਨੇ, ਧਾਰੀਵਾਲ ਸਾਹਿਬ ਸਾਡੇ ਨਾਲ ਵਾਅਦਾ ਕਰਕੇ ਗਏ ਨੇ, ਬਰਾਦਰੀ ਨਾਲ ਵਾਅਦਾ ਕਰਕੇ ਗਏ ਨੇ ਕਿ ਇਹਨਾਂ ਨੂੰ ਪਹਿਲ ਦੇ ਆਧਾਰ 'ਤੇ ਕੀਤਾ ਜਾਏਗਾ, ਹੱਲ ਕੀਤਾ ਜਾਏਗਾ। ਜਿਹੜੀਆਂ ਪਹਿਲੀਆਂ, ਜਿਹੜੀਆਂ ਅੱਗੇ ਵੀ ਆਉਣਗੀਆਂ, ਉਹਨਾਂ ਨੂੰ ਵੀ ਹੱਲ ਕੀਤਾ ਜਾਏਗਾ ਅਤੇ ਪਾਰਟੀ ਹਮੇਸ਼ਾ ਬਰਾਦਰੀ ਦੇ ਨਾਲ ਖੜ੍ਹੀ ਹੈ ਅਤੇ ਖੜ੍ਹੀ ਰਹੇਗੀ।
ਪਹਿਲਾਂ ਕੀ ਮੁਸ਼ਕਲਾਂ ਤੁਹਾਨੂੰ ਆਉਂਦੀਆਂ ਸੀ ਸਵਰਨਕਾਰ?
ਪਹਿਲਾਂ ਸਵਰਨਕਾਰ ਬਰਾਦਰੀ ਨੂੰ ਜਿਵੇਂ ਕਿਸੇ ਦੀ ਚੋਰੀ ਹੋ ਗਈ, ਕਿਸੇ ਇੱਕ ਦੀ ਡਾਕਾ ਮਾਰ ਲਿਆ, ਤੁਹਾਨੂੰ ਪਤਾ ਹੀ ਹੋਏਗਾ ਕਿ ਬਹੁਤ ਜ਼ਿਆਦੀਆਂ ਸਮੱਸਿਆਵਾਂ ਆਉਂਦੀਆਂ ਨੇ ਇਸ ਤਰ੍ਹਾਂ ਦੀਆਂ, ਅਤੇ ਉਹਦੇ ਆਧਾਰ 'ਤੇ ਹੀ ਕਿ ਉਹਨਾਂ ਵੱਲੋਂ ਸਾਰੀਆਂ ਮਸ ਸਮੱਸਿਆਵਾਂ ਨੂੰ ਹੱਲ ਕੀਤਾ ਜਾਏਗਾ।
ਠੀਕ ਹੈ। ਤੇ ਬ- ਉਹਨਾਂ ਵੱਲੋਂ ਆਸ਼ਵਾਸਨ ਕੀ ਦਿੱਤਾ ਗਿਆ ਵੀ ਤੁਹਾਨੂੰ ਵੀ ਦੱਸਿਆ ਗਿਆ ਵੀ ਜਿਹੜੀਆਂ ਮੁਸ਼ਕਲਾਂ ਤੁਹਾਨੂੰ ਆ ਰਹੀਆਂ ਵੀ ਉਹਦਾ ਹੱਲ?
ਹਾਂਜੀ ਹਾਂਜੀ ਬਿਲਕੁਲ, ਉਹਨਾਂ ਨੇ ਕਿਹਾ ਕਿ ਸਾਡੇ ਕੋਲ ਆਓ, ਮੈਨੂੰ ਟਾਈਮ ਦਿੱਤਾ ਹੋਇਆ ਉਹਨਾਂ ਨੇ ਕਿ ਕੱਲ੍ਹ ਤੁਸੀਂ ਆਓ ਸ਼ਾਮ ਦੇ ਟਾਈਮ, ਆਪਣੀ ਬਰਾਦਰੀ ਦੇ ਜਿਹੜੇ ਵੀ ਤੁਹਾਡੇ ਬੰਦੇ ਜਿਨ੍ਹਾਂ ਨੂੰ ਸਮੱਸਿਆ ਜਿੰਨੀਆਂ ਸਮੱਸਿਆਵਾਂ ਨੇ, ਸਾਰਿਆਂ ਨੂੰ ਇਕੱਠੇ ਕਰਕੇ ਤੁਸੀਂ ਮੇਰੇ ਕੋਲ ਲੈ ਕੇ ਆਓ ਅਤੇ ਜੋ ਮੈਂ ਪਹਿ ਪਹਿਲ ਦੇ ਆਧਾਰ 'ਤੇ ਉਹਨਾਂ ਨੂੰ ਹੱਲ ਕਰੂੰਗਾ।